ਕਿੰਨੇ ਟ੍ਰੈਕਟਰ ਹੈ ਗੁਰਪਾਲ?
ਆਪਣੇ ਕੋਲ ਹੈਗਾ ਬਈ 12 13 ਟਰੈਕਟਰ।
ਪੂਰੀ ਮੁੰਡੀ ਭਰਤੀ ਹੈ?
ਹਾਂ।
ਅੱਛਾ, ਕਿੱਥੋਂ ਸ਼ੁਰੂ ਕਰਦੇ ਆਪਾਂ ਇਹ ਤੋਂ?
ਇਹ ਤੋਂ ਕਰ ਲੈਂਦੇ ਬਈ।
ਝੋਟੇ ਤੋਂ?
ਹਾਂ, ਛੋਟੇ ਤੋਂ।
ਜਿਹਨੇ ਸਾਰਾ ਪੰਜਾਬ ਕਹਿੰਦੇ ਰੋਟੀ ਪਾਇਆ ਹੋਇਆ ਕਿਸ ਟਾਈਮ ਹੈ ਨਾ। ਤੇ ਦੱਸ ਦੇ ਇਹਦੀ ਡਿਟੇਲ ਦੇ ਦੇ, ਮਾਡਲ ਦੱਸ ਦੇ ਪਹਿਲਾਂ ਤਾਂ।
ਮਾਡਲ 97 ਆ ਬਈ ਇਹ। 2,65,000 ਡਿਮਾਂਡ ਹੈ ਇਹਦੀ।
ਅੱਛਾ।
ਤਿਆਰੀ ਸਾਰੇ ਦੀ ਹੋਈ ਆ ਬਈ, ਵਧੀਆ ਤਿਆਰੀ ਹੋਈ ਵੀ ਆ।
ਅੱਛਾ, ਸਾਰਾ ਤਿਆਰ ਹੋਇਆ ਹੈ।
ਹਾਂ,
ਅੱਛਾ, ਤੇ
ਟਾਇਰ ਹੈਗੇ ਬਈ ਮਗਲੇ ਦੇ 85 90 ਪੈਸੇ, ਮੂਹਰਲੇ ਨਵਿਆਂ ਵਰਗੀ ਆ।
ਅੱਛਾ, ਮੂਹਰਲੇ ਨਵੇਂ ਆ ਗਏ ਹਨਾ। ਤੇ ਗੇਅਰ ਇੰਜਨ ਕੰਨੀਆਂ ਕਿਵੇਂ ਕਿਰਪਾਲ?
ਗੇਅਰ ਇੰਜਨ ਦਾ ਓਕੇ ਆ ਬਈ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਬੰਦਾ।
ਬਾਹ ਕੇ ਤਸੱਲੀ ਕਰਕੇ ਲੈ ਜੀ ਅਗਲਾ ਹਨਾ। ਨੰਬਰ ਕਿੱਥੋਂ, ਪੰਜਾਬ ਆ ਕਿ ਹਰਿਆਣਾ?
ਨੰਬਰ ਹਰਿਆਣਾ ਬਈ ਦਾ,
ਨੰਬਰ ਹਰਿਆਣਾ, ਐਫੀਡੇਵਿਟ ਤੇ ਚੱਲੀ ਜਾਊਗਾ ਨਾ।
ਐਫੀਡੇਵਿਟ ਤੇ ਬਈ।
ਤੇ ਡਿਮਾਂਡ ਇਹਦੀ ਹੈਗੀ 2,65,000 ਰੁਪਇਆ,
ਹਾਂ ਬਈ, ਇਹ ਆਪਾਂ 2,45,000 ਦਾ ਦੇ ਦਾਂਗੇ ਬਈ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
2,45,000, ਮੌਕੇ ਤੇ ਮਾਨਤਾਨ ਹੋ ਜੂ।
ਹਾਂ, ਉਸ ਤੋਂ ਅੱਗੇ ਆ ਗਿਆ ਬਈ ਨੀਲਾ 852।
ਉਸ ਤੋਂ ਅੱਗੇ ਕਿਹੜਾ ਆ ਗਿਆ? 855 ਨੀਲੇ ਚ ਹੈ।
2002 ਮਾਡਲ ਬਈ, ਚਾਰੇ ਟਾਇਰ ਨਵੇਂ ਆ ਬਈ, ਕੱਲ ਹੀ ਪਵਾਏ ਆ।
ਹਾਂ, ਟਾਇਰ ਚਾਰੇ ਨਵੇਂ ਆ ਹਨਾ। ਟਾਇਰ ਤਾਂ ਪਤਾ ਲੱਗੀ ਜਾਂਦਾ। ਆਹ ਦੇਖ ਲਓ ਤੁਸੀਂ ਦੋਸਤੋ, ਆਹ ਚੀਜ਼ ਦੇਖ ਲਓ, ਮੈਂ ਆਪਣਾ ਦਿਖਦੀ ਨਹੀਂ ਕੈਮਰੇ 'ਚ ਨਾ।
ਹਾਂ, ਕੱਲ ਪਵਾਇਆ ਬਈ, ਬਿੱਲ ਮਿਲ ਜੂਗਾ ਟਾਇਰਾਂ ਦਾ।
ਬਿੱਲ ਮਿਲ ਜੂਗਾ ਨਾ। ਜੇਕੇ ਦੇ ਆ ਤੇ ਬਲੂ ਹਾਰਸ।
ਇੰਜਨ ਗੇਅਰ ਦਾ ਚੰਗਾ, ਇਹ ਵੀ ਪੂਰਾ ਓਕੇ ਆ, ਜਿਵੇਂ ਮਰਜੀ ਬਈ ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ।
ਅੱਛਾ, ਵਧੀਆ, ਓਕੇ ਆ, ਕਿ ਮਰਜ਼ੀ ਤਸੱਲੀ ਕਰ ਲਿਆ ਅਗਲਾ। ਅੱਛਾ, ਤੇ ਨੰਬਰ ਹਰਿਆਣਾ ਕਿ ਪੰਜਾਬ?
ਨੰਬਰ ਹਰਿਆਣਾ, 2,55,000 ਡਿਮਾਂਡ ਆ।
ਹਰਿਆਣਾ। ਅੱਛਾ,
ਇਹ ਬਈ ਆਪਾਂ ਦੇ ਦਾਂਗੇ 35,000 ਦਾ।
235 ਦਾ, ਠੀਕ ਹੈ।
ਹਾਂ ਬਈ।
ਤੇ ਉਸ ਤੋਂ ਅੱਗੇ 36 ਦੀ ਤੇਰੇ ਕੋਲੇ ਕਈ ਹੁੰਦੇ ਆ ਯਾਰ, ਅੱਜ ਵੀ ਕਾਫੀ ਹੈ
ਉਸ ਤੋਂ ਅੱਗੇ ਆ ਗਿਆ ਬਾਈ 36 ਦੀ। ਹਾਂ ਬਾਈ, ਖੜੇ ਹੁੰਦੇ ਆ ਬਾਈ ਦੋ ਚਾਰ ਆਪਣੇ ਕੋਲੇ।
ਹਨਾ।
ਹਾਂ,
ਪਲੱਸ ਚ ਆ ਗਿਆ ਹੈ ਨਾ।
2012 ਮਾਡਲ ਹੈ, ਸੁਪਰ ਆ ਬਈ ਇਹ।
ਅੱਛਾ,
ਇਹ ਪਰ 55 HP ਵਾਲੀ ਹੈ।
55 HP।
ਹਾਂ, ਨਹੀਂ 50 HP ਹੁੰਦੇ ਆ ਸੁਪਰ, ਪਰ ਵਿੱਚ ਬਹੁਤ ਪੀਸ ਟਾਵੇਂ 55 ਵੀ ਆਏ ਆ।
ਹਾਂ, 55 ਵੀ ਆਇਆ ਵਿੱਚ ਹਨਾ।
ਹਾਂ, ਕੋਈ 3 ਸਪੀਡ ਆ, 3 ਸਪੀਡ।
ਤੇ ਸਪੀਡ ਕਿਆ ਆ ਗਿਆ? ਇਹ 2 3 ਸਪੀਡ ਆ ਗਿਆ, 3 ਸਪੀਡ ਆ ਗਿਆ ਹਨਾ। ਫੁੱਲ ਟੌਪ ਆ ਗਿਆ ਫਿਰ ਤਾਂ, ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂ, ਫੁੱਲ ਟੌਪ ਮਾਡਲ।
ਟਾਇਰਾਂ ਦੀ ਗੱਲ ਕਰੀਏ ਬਈ ਗੁਰਪਾਲ, ਆਪਾਂ ਟਾਇਰ ਕਿੰਨੇ ਕੁ ਪੈਸੇ ਮੰਨਦੇ ਉਹਦੇ?
ਮਗਰਲੇ ਪਏ ਆ ਬਈ 75 80 ਵੈਸੇ ਹੀ, ਚਾਰ ਹੀ ਬਸ ਇੰਨੇ ਮੰਨੋ।
ਅੱਛਾ, ਇੰਨੇ ਮੈਨੂੰ ਪੇਂਟ ਪੂੰਟ ਸਾਰਾ ਨਾਲ ਦੀ ਲੱਗਦਾ ਮੈਨੂੰ ਹਨਾ।
ਵਧੀਆ ਕੰਡੀਸ਼ਨ ਪਈ ਆ ਹਜੇ ਤੱਕ ਤਾਂ। ਹਾਂ,
ਜਿਵੇਂ ਆਹ ਚੀਜ਼ ਤੋਂ ਦੇਖ ਲਈ ਹਨਾ ਆਪਾਂ, ਜੇ ਪੇਂਟ ਪੂੰਟ ਹੋਇਆ ਹੋਵੇ ਜਾਂ ਕਿਤੇ ਵੀ ਹਨਾ, ਉਵੇਂ ਸਾਰਾ ਉਵੇਂ ਪਿਆ ਹਨਾ, ਜੈਨੂਅਨ ਪਿਆ ਹਨਾ।
ਨਾਲ ਦੇ ਹੀ ਆ ਬਈ। ਇਹਨੂੰ ਨਹੀਂ ਪਿਆ ਇਹਦਾ।
ਤੇ ਨੰਬਰ?
ਹਰਿਆਣਾ ਨੰਬਰ ਆ ਬਈ, NOC ਮਿਲ ਜੂਗੀ।
ਅੱਛਾ, NOC ਦੀ ਆ ਜੂਗੀ ਹਨਾ।
4,15,000 ਡਿਮਾਂਡ ਆਪਣੀ, 3,90,000 ਦਾ ਦੇ ਦਾਂਗੇ।
ਅੱਛਾ, 3,25,000 ਰੁਪਇਆ ਦੱਸ ਕਰਦਾ ਤੂੰ ਹੈ।
ਹਾਂ,
ਤੇ ਉਸ ਤੋਂ ਅੱਗੇ ਇੱਕ ਆ ਵੀ ਤੇਰੀ ਹੈ,
ਤੋਂ ਅੱਗੇ ਆ ਗਿਆ 9 ਮਾਡਲ ਬਈ, ਘੋੜਾ ਵੈਂਪਰ ਲੱਗਿਆ ਹੋਇਆ।
ਇਹਦੇ ਘੋੜਾ ਘੂੜਾ ਵੈਂਪਰ ਲਾ ਰੱਖਿਆ ਹੈ। ਅੱਛਾ, ਹਾਰਨ ਹੂਰਨ ਉਹ ਤੇਰੀ ਭੈਣ ਵੱਡੇ ਲਵਾਇਆ ਹੋਏ ਹੈ, ਉਹ ਜਵਾਕ ਜੀ ਵਾਲੀ ਗੱਲ ਹੈ।
ਹਾਂ ਹਾਂ, 3 ਸਪੀਡ ਆ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ।
ਅੱਛਾ ਅੱਛਾ
ਇਹ ਵੀ ਟੌਪ ਮਾਡਲ ਹੀ ਆ ਗਿਆ।
ਅੱਛਾ, 55 HP plus ਆ ਗਿਆ ਹਨਾ।
ਇਹ ਵੀ 55 HP ਵਾਲਾ ਪਲੱਸ। ਹਾਂ, ਇਹਦੀ ਹੈਗੀ ਆ ਬਈ 4,25,000 ਡਿਮਾਂਡ, ਪੂਰੇ 4 ਦਾ ਛੱਡ ਦਾਂਗੇ ਬਈ, ਮੌਕੇ ਤੇ ਹੋ ਜਾਊਗਾ।
ਅੱਛਾ, ਪੂਰੇ 4 ਦਾ। ਨੰਬਰ ਮੌਕੇ ਤੇ ਹੋ ਜੂ। ਨੰਬਰ ਕਿੱਥੋਂ ਦਾ ਇਹ? ਪੰਜਾਬ?
ਨੰਬਰ ਹਰਿਆਣਾ ਬਈ।
ਇਹ ਹਰਿਆਣਾ ਹਨਾ।
ਹਾਂ, ਜੇ ਕਿਸੇ ਬੰਦੇ ਨੇ NOC ਲੈਣੀ ਆ ਮਿਲ ਜੂਗੀ, ਨਹੀਂ ਐਂ ਵੀ ਚਲਾਉਣਾ ਇਹ ਵੀ ਕੋਈ ਚੱਕਰ ਨਹੀਂ।
ਇਹਦੀ ਮਿਲ ਜੂਗੀ, ਐਂ ਵੀ ਚੱਲੀ ਜੂ, ਕੋਈ ਡਿੱਕਾ ਨਹੀਂ ਏਡੀ ਗੱਲ ਦਾ ਹਨਾ।
ਦੁਬਾਰਾ 15 ਮਾਡਲ ਬਾਈ, ਸੋਨਾਲੀਕਾ।
15 ਮਾਡਲ ਆ ਗਿਆ ਸੋਨਾਲੀਕਾ, 4,30,000 ਡਿਮਾਂਡ ਆ ਗਈ ਇਹਦੀ ਹਨਾ।
4,30,000 ਡਿਮਾਂਡ ਆ।
ਅਗਲੇ ਟਾਇਰ ਜਮਾ ਨਵੇਂ ਆ ਗਏ।
ਕੱਲ੍ਹ ਹੀ ਪਵਾਇਆ, ਨਾਲ ਦੇ ਪਏ ਸੀਗੇ 70 75 ਪੈਸੇ।
ਅੱਛਾ,
ਹਾਂ, ਮਗਰਲੇ ਚੇਂਜ ਨੇ, ਇਹ ਵੀ 80 85 ਪੈਸੇ ਪਏ ਆ।
ਮਗਰੇ ਚੇਂਜ ਨੇ, ਮਗਰਲੇ ਵੀ ਹੈਗੇ ਆ 80 ਪੈਸੇ ਟਾਇਰ ਹਨਾ, ਆਰਾਮ ਨਾਲ 80।
ਹਾਂ, ਵਧੀਆ ਗੁੱਡ ਕੰਡੀਸ਼ਨ ਆ ਵਧੀਆ।
ਤੇ ਕੀ ਡਿਮਾਂਡ ਆ ਗਈ ਇਹਦੀ?
ਇਹਦੀ 4.30 ਆ ਬਈ।
4.30।
ਇਹ ਵੀ ਹਰਿਆਣਾ ਨੰਬਰ, ਐਨਓਸੀ ਮਿਲ ਜੂ।
ਅੱਛਾ, ਇਹ ਕਿੱਥੋਂ ਦਾ ਹੋ ਜੂ, ਕਿੱਥੋਂ ਤੱਕ ਹੋ ਜੂ ਇਹ?
ਇਹ 4 ਦਾ ਛੱਡ ਦਾਂਗੇ ਬਾਈ, ਮੌਕੇ ਤੇ ਹੋ ਜੂ ਮਾਣ ਤਾਂ
ਮੌਕੇ ਤੇ ਹੋਰ ਹੋ ਜੂ ਹੈ। 30,000 ਛੱਡ ਕੇ ਤੇ ਮੌਕੇ ਤੇ ਹੋਰ ਡਿਸਕਾਊਂਟ ਮਿਲ ਜੂ।
ਕਰ ਦਾਂਗੇ।
ਅੱਛਾ ਅੱਛਾ।
2003 ਮਾਡਲ ਬਈ, ਪੰਜਾਬ ਨੰਬਰ ਹੈ, 2,65,000 ਡਿਮਾਂਡ ਹੈ।
ਤਿੰਨ ਮਾਡਲ ਆ, 2,65,000 ਡਿਮਾਂਡ ਹੈ।
ਹਾਂ ਬਈ, ਗੇਅਰ ਇੰਜਨ ਦਾ ਓਕੇ, ਮਾੜੀ ਮੋਟੀ ਟੱਚ ਫਾਂਗ ਹੋਈ ਆ ਬਈ ਟਰੈਕ ਦੀ ਹੋਈ ਆ ਬਈ।
ਤੇ ਗੇਅਰ ਇੰਜਨ ਕਿੰਨੇ ਵਧੀਆ ਹੈ? ਅੱਛਾ, ਹੋਈ ਹੈ ਮਾੜੀ ਮੋਟੀ। ਚਲੋ ਇਹ ਤਾਂ ਸਹੀ ਹੈ ਨਾ, ਫਿਰ ਉਹਨਾਂ ਅਗਲੇ ਨੂੰ ਪਤਾ ਲੱਗ ਗਿਆ ਹੈ ਨਾ।
ਹਾਂ, ਇਹ ਦੇ ਦਾਂਗੇ ਆਪਾਂ 2,45,000 ਦਾ।
245 ਦਾ। ਨੰਬਰ ਪੰਜਾਬ ਕੇ ਹਰਿਆਣਾ?
ਨੰਬਰ ਪੰਜਾਬ ਹੈ ਇਹਦਾ ਬਈ।
ਨੰਬਰ ਪੰਜਾਬ। ਤੇ ਅੱਗੇ ਆ ਗਿਆ ਆਹ ਹੈ ਏਸੀ ਕੈਬਨ ਆ ਗਿਆ।
ਏਸੀ ਕੈਬਨ ਬਈ, 6500, 65 HP,
ਲਓ ਜੀ ਦੋਸਤੋ, 65 HP ਆ ਗਿਆ, 3 ਸਪੀਡ।
3 ਸਪੀਡ,
ਤੇ ਟਾਇਰ ਹੀ ਇਹਦੇ ਬਾਲੇ ਵੱਡੇ ਨੇ ਯਾਰ ਹੈ।
ਟਾਇਰ ਵੱਡੇ ਹੀ ਆ ਇਹਦੇ।
ਲਓ ਵੀ, ਪਿਛਲੇ ਕਿੰਨੇ ਆ? 16 ਦੇ, 18 ਦੇ, 16 ਦੇ, 16 ਦੇ ਹੈ, 16 9 30 ਆ ਗਏ ਹਨਾ।
ਹਾਂ, 16 9 30 ਵਾਲੇ ਆ ਵੀ, ਮੂਹਰਲੇ ਵੱਡੇ ਆ।
ਤੇ
ਜੇ ਕਿਸੇ ਬਾਈ ਨੇ ਸਮਾਨ ਲਾਉਣਾ ਹੋਵੇ, ਬਿਨਾਂ ਇਹਦੇ ਤੋਂ ਲੈਣਾ ਹੋਵੇ, ਆਪਾਂ ਉਹ ਵੀ ਦੇ ਦਾਂਗੇ,
ਅੱਛਾ, ਇਹਦੇ ਨਾਲ ਵੀ ਹੈ ਤੇ ਇਹ ਤੋਂ ਬਿਨਾ ਵੀ ਹੈ। ਕਈ ਵਾਰੀ ਕੋਈ ਚਾਹਵਾਨ ਹੁੰਦਾ ਨਾਲ ਨਾ ਤਾਂ ਕੋਈ ਬਿਨਾ ਤੋਂ ਹੁੰਦਾ ਨਾ।
ਬਿਨਾਂ ਵੀ ਦੇ ਦਾਂਗੇ। ਹਾਂ ਹਾਂ ਬਾਈ,
ਤੇ ਇਹ ਦੋਨੇ ਰੇਟ ਕਨਫਰਮ ਕਰਦੇ। ਪਹਿਲਾਂ ਗੇਅਰ ਇੰਜਨ ਕੰਨੋਂ ਦੱਸ ਦੇ ਵੀ ਵਧੀਆ ਤਸੱਲੀ ਆਪਦੀ ਤਸੱਲੀ ਕਰ ਲੈ ਹਨਾ।
ਗੇਅਰ ਇੰਜਨ ਦਾ ਓਕੇ, ਤਸੱਲੀ ਕਰਕੇ ਲਿਜਾ ਸਕਦਾ ਬੰਦਾ। ਕੋਈ ਵੀ ਟਰੈਕ ਆ ਬਈ, ਸੌਦਾ ਕਰ ਲੈ ਆ ਕੇ ਬਾਹਲੇ, ਤਸੱਲੀ ਕਰ ਲੈ।
ਹਾਂ ਹਾਂ, ਬਾਈ ਤੋਂ ਬਾਅਦ ਆਪਦਾ ਉਹ ਕਰ ਲੈ ਹਨਾ।
ਤੇਲ ਸਾਡਾ ਹੁਆ, ਫਿੱਟ ਲੱਗਿਆ ਅਗਲੇ ਦੇ ਲੈ ਜੇ, ਨਹੀਂ ਖੜਾ ਜੇ, ਕੋਈ ਚੱਕਰ।
ਨਹੀਂ ਖੜਾ ਜੇ ਹਨਾ। ਤੇ ਇਹ ਕਿੰਨੇ ਦਾ ਡਿਮਾਂਡ ਕੀ ਇਹਦੀ?
ਇਹਦੀ 5 ਲੱਖ ਬਾਈ 85,000 ਡਿਮਾਂਡ ਆ।
5,85,000 ਇਹਦੇ ਕੈਬਨ ਸਨੇ।
ਹਾਂ,
ਅੱਛਾ
ਬਿਨਾਂ ਵਿੱਚੇ ਕੈਮਲ ਜਾਣਾ 5.5 ਦਾ, ਜੇ ਕੈਬਨ ਲਾ ਕੇ ਜਾਣਾ 5 ਲੱਖ ਦਾ ਦੇ ਦਾਂਗੇ।
ਅੱਛਾ ਅੱਛਾ, ਕੈਬਨ ਤੋਂ ਬਿਨਾ 50,000 ਰੁਪਿਆ ਹੋ ਗਿਆ ਸਮਝ ਲਾ ਹਨਾ।
ਹੋਰ ਹਾਂ,
ਆ ਕਿੰਨੇ ਦਾ ਕਿਹਾ ਸੀਗਾ ਕੈਬਨ ਨਾਲ?
ਕੈਬਨ ਨਾਲ 5.5 ਦਾ, ਕੈਬਨ ਲਾ ਕੇ 5 ਲੱਖ ਦਾ ਦੇ ਦਾਂਗੇ, 50,000 ਦਾ ਡਿਸਕਾਊਂਟ।
ਹਾਂ, 50,000 ਰੁਪਏ ਦਾ ਫਰਕ ਪੈ ਗਿਆ ਹਨਾ।
ਹਾਂ,
ਤੇ ਉਸ ਤੋਂ ਅੱਗੇ
2008 ਮਾਡਲ ਬਾਈ, ਡਬਲ ਕਲੱਚ, 6 ਝਿਰੀ,
ਅੱਛਾ ਡਬਲ ਕਲੱਚ 6 ਝਿਰੀ ਆ ਗਿਆ ਹਨਾ। ਪਿਛਲੇ ਟਾਇਰ ਜਮਾ ਨਵੇਂ ਆ ਗਏ ਇਹਦੀ ਵੀ ਹਨਾ।
ਪਹਿਲਾਂ ਨਵੇਂ, ਮੂਲ ਵਾਸੀ ਕੇ ਪੈਸੇ ਹੈਗੇ ਆ।
ਤੇ ਮੂਹਰਲੇ ਟਾਇਰ ਹੈਗੇ ਆ 70 ਪੈਸੇ, 70 80 ਪੈਸੇ ਹਨਾ।
ਹਾਂ, ਵਧੀਆ ਕੰਡੀਸ਼ਨ ਪਈ ਆ।
ਹਾਂ।
2,75,000 ਡਿਮਾਂਡ ਆ, 2.5 ਲੱਖ ਦਾ ਦੇ ਦਾਂਗੇ ਬਾਈ।
ਅੱਛਾ ਅੱਛਾ, ਨੰਬਰ ਕਿੱਥੋਂ ਆ ਗਿਆ ਇਹ?
ਨੰਬਰ ਹਰਿਆਣਾ ਇਹਦਾ, ਇਹ ਹੈਪੀ ਰੇਟ ਤੇ ਚਾਲੂ, ਇਹਦਾ ਨਾਮ ਵੀ ਹਾਂ।
ਨੰਬਰ ਹਰਿਆਣਾ ਆ ਗਿਆ। ਇਹ ਐਪੀ ਰੇਟ ਤੇ ਚੱਲੀ ਜਾਊਗਾ। ਹਾਂ,
ਹਾਂ, ਅਰਜਨ ਆ ਗਿਆ ਬਈ 2013 ਮਾਡਲ,
2013 ਮਾਡਲ,
ਚੇਂਜਰ ਵਾਲਾ ਮੈਟ ਬਈ।
ਚੇਂਜਰ ਆ ਗਿਆ ਇਹ ਹਨਾ।
ਹਾਂ, ਪੰਜਾਬ ਨੰਬਰ ਹੈ, ਕੋਈ ਵਪਾਰੀ ਨਹੀਂ, ਜ਼ਿਮੀਂਦਾਰਾ ਟ੍ਰੈਕਟਰ ਆਪਣੇ ਰਿਸ਼ਤੇਦਾਰਾਂ ਦਾ, ਬਾਹ ਕੇ ਤਸੱਲੀ ਕਰਕੇ ਬੰਦਾ ਲਿਜਾ ਸਕਦਾ।
ਅੱਛਾ ਅੱਛਾ
4,60,000 ਡਿਮਾਂਡ ਆ, 4,35,000 ਦਾ ਦੇ ਦਾਂਗੇ ਬਈ।
ਅੱਛਾ, 35 ਦਾ 25,000 ਰੁਪਇਆ ਘਟਾ ਕੇ।
ਹਾਂ,
ਤੇ ਉਸ ਤੋਂ ਅੱਗੇ ਆ ਗਿਆ ਆਹ ਵਾਲੇ ਸ਼ੌਂਕ ਦਾ ਰੱਖਿਆ ਹੋਇਆ ਯਾਰ ਹਨਾ।
2013 ਮਾਡਲ ਬਈ,
2013 ਮਾਡਲ, ਸੁਪਰ ਆ ਗਿਆ।
ਸੁਪਰ 50 HP,
ਅੱਛਾ, 50 HP ਹਨਾ।
ਤੇ ਹੁੱਡ ਹੱਡ ਦੇਖ ਲਓ ਦੋਸਤੋ ਹਨਾ, ਹੁੱਡ ਦੇਖ ਲਓ, ਕੈਨੋਪੀ ਦੇਖ ਲਓ, ਤੇ ਉਸ ਤੋਂ ਬਾਅਦ ਤੁਸੀਂ ਮਿਊਜ਼ਿਕ ਸਿਸਟਮ ਦੇਖ ਲਓ, ਸਾਰਾ ਕੁਝ ਵਿੱਚ ਹੀ ਹੈ ਨਾ ਇਹ?
ਇਹ ਵਿੱਚ ਹੀ ਆ।
ਅੱਛਾ, ਕਿਵੇਂ ਆ ਫਿਰ ਇਹਦੀ ਕੀ ਕੰਡੀਸ਼ਨ ਹੈ? ਟਾਇਰ ਤਾਂ ਨਵੀਂ ਹੈ ਸਮਝ ਲੈ, ਅਗਲੇ ਟਾਇਰ ਹੈ ਨਾ।
ਟਾਇਰ ਤਾਂ ਨਵੇਂ ਵਰਗੀ ਆ, ਆਹ ਤਾਂ ਜਮੀ ਨਵੇਂ ਆ, ਬਸ ਉਹ 90 ਕੇ ਪੈਸੇ ਮੰਨ ਲਾ।
ਹਾਂ, ਉਹ ਹੈਗੇ 85 90 ਪੈਸੇ ਦੋਸਤੋ। ਤੇ ਬਾਕੀ
2013 ਮਾਡਲ, 4,85,000 ਡਿਮਾਂਡ ਆ।
ਅੱਛਾ,
ਇਹ ਦੇ ਦਾਂਗੇ ਬਈ ਆਪਾਂ 4.5 ਦਾ ਦੇ ਦਾਂਗੇ।
4.5 ਦਾ, 35,000 ਰੁਪਏ ਘਟਾ ਕੇ। ਉਸ ਤੋਂ ਅੱਗੇ ਜੌਂਡੀਅਰ 5405 ਹੈ, 3 ਸਪੀਡ ਆ ਗਿਆ, ਫੁੱਲ ਟੌਪ ਆ ਗਿਆ, 19 ਮਾਡਲ।
ਹਾਂ ਬਾਈ, 3 ਸਪੀਡ, ਫੁੱਲ ਟੌਪ, 19 ਮਾਡਲ ਬਾਈ, ਪੰਜਾਬ ਨੰਬਰ, ਫਸਟ ਓਨਰ, ਨਾਲ ਦੀ ਟਾਇਰ ਆ, 21-2200 ਘੰਟਾ ਚੱਲਿਆ ਜਮਾ ਰੀਜਨਲ,
ਤੇ ਅੱਛਾ ਅੱਛਾ, ਬਾਕੀ ਇਹਨਾਂ ਨੂੰ ਕੀ ਹੁੰਦਾ ਯਾਰ।
ਨਵੀਂ ਪਿਆ ਵਾ ਸਮਾਨ।
ਤੇ ਡਿਮਾਂਡ ਕਿੰਨੀ ਹੈ ਇਹਦੀ? 4 ਲੱਖ 7,60,000।
ਡਿਮਾਂਡ ਹੈਗੀ ਆ ਬਾਈ 7,60,000।
ਅੱਛਾ, ਤੇ ਕੀ ਕੁਛ ਹੋ ਜੂ ਫਿਰ ਇਹਦਾ?
ਇਹ ਦੇ ਦਾਂਗੇ ਬਾਈ ਆਪਾਂ 7,30,000।
7,30,000 ਦਾ। ਨੰਬਰ ਪੰਜਾਬ ਆ ਗਿਆ ਨਾ।
ਨੰਬਰ ਪੰਜਾਬ ਬਠਿੰਡਾ।
ਉਦੋਂ ਅੱਗੇ
ਉਦੋਂ ਅੱਗੇ ਆ ਗਿਆ ਬਾਈ ਆਪਣੇ ਕੋਲੇ ਸੋਨਾਲੀਕਾ 2004 ਮਾਡਲ, ਮਰੂਤੀ ਪੈਂਡਲ ਵਾਲਾ।
4 ਮਾਡਲ। ਅੱਛਾ, ਇਹ ਰੰਗ ਬੜੇ ਘੈਂਟ ਇਹਨਾਂ ਦੇ, ਰੰਗ ਰੁੰਗ ਖਰਾਬ ਨਹੀਂ ਹੁੰਦੇ ਹਨਾ?
ਹਾਂ, ਨਹੀਂ ਖਰਾਬ ਨਹੀਂ ਹੁੰਦੇ।
ਹਨਾ, ਉਵੇਂ ਹੀ ਪਏ ਰਹਿੰਦੇ ਹਨਾ। ਕਿੰਨਾ ਪੁਰਾਣਾ ਦੇਖ ਲਈ ਤੂੰ ਇਹ? 2000 ਮਾਡਲ ਦੇਖ ਲਈ, ਇੱਕ ਦੇਖ ਲਈ ਹਨਾ।
ਇੰਜਨ ਗੇਅਰ ਦਾ ਬਾਈ ਜਮਾ ਰੁਪਈਏ ਦਾ ਰੁਪਈਆ ਪਿਆ, ਫੁੱਲ ਕੰਮ ਧੰਦਾ ਹੋਇਆ ਹੋਇਆ ਟਰੈਕਟਰ ਦਾ।
ਅੱਛਾ, 750। ਹਾਂ, ਇਹ ਟਰੈਕਟਰ ਦਾ ਫਰਕ ਹੈ ਦੂਜੇ ਟਰੈਕਟਰਾਂ ਨਾਲੋਂ, ਇਹ ਹਨਾ ਵੱਧ ਤਕੜੇ ਸੀਗੇ ਜਿਨ੍ਹਾਂ ਦੇ ਆਏ ਆਏ ਆ ਹਨਾ, ਇਹ
ਤੱਕ ਪਹਿਲਾਂ ਇਹਨਾਂ ਦੀ ਡਿਮਾਂਡ ਘਟ ਗਈ, ਹੁਣ ਤਾਂ ਪਰ ਬਹੁਤ ਵੱਧ ਗਈ।
ਵੱਧ ਗਈ ਹੈ ਹਨਾ।
ਹੁਣ ਤਾਂ ਕਿਉਂ ਐ ਕਰਾਉਣੀ ਲੱਗ ਗਏ ਉੱਚੇ ਪੈਂਡਲ।
ਉੱਚੇ ਪੈਂਡਲ ਕਰਾਉਣ ਲੱਗ ਗਏ ਹਨਾ। ਬਾਕੀ ਯਾਰ ਰੰਗ ਰੁੰਗ ਨਹੀਂ, ਪੇਂਟ ਨਹੀਂ ਇਹਦਾ ਖਰਾਬ ਹੋਊਗਾ ਨਾ।
2004 ਮਾਡਲ ਬਾਈ, 2,55,000 ਡਿਮਾਂਡ ਆ, ਹਰਿਆਣਾ ਨੰਬਰ ਆ, 2.25 ਲੱਖ ਦਾ ਦੇ ਦਾਂਗੇ ਬਾਈ।
ਅੱਛਾ। ਜਰਾ ਐਡਾ ਟਰੈਕਟਰ ਹਨਾ,
ਹਾਂ, ਇਹੀ ਤਾਂ ਐਨਓਸੀ ਇਹਦਾ ਐਫੀਡੇਵਿਟ ਤੇ ਚੱਲੂ।
ਐਨਓਸੀ ਵਿੱਚ ਸਾਰਾ ਕੁਛ ਆਈ ਜਾਣਾ ਹੈ। ਅੱਛਾ
ਕੋਕਾ ਪੀਸ ਬਾਈ 735, 2000 ਮਾਡਲ, 6 ਝਿਰੀ ਆ।
ਅੱਛਾ। ਤੇ ਕੰਡੀਸ਼ਨ ਦਿਖਾਣੇ।
ਟਰੈਕਟਰ ਦੀ ਕੰਡੀਸ਼ਨ ਦੇਖ, ਇੰਜਨ ਸ਼ੋਅ ਦੀ, ਇਹ ਤਾਂ ਸਿੰਗਲ ਹੀ ਹੁੰਦੇ ਆ ਬਈ।
ਕਲੱਚ ਸਿੰਗਲ ਹੈ ਕਿ ਡਬਲ? ਸਿੰਗਲ ਹੀ ਹੈ ਹਨਾ। ਬਾਕੀ ਪੇਂਟ ਪੂੰਟ ਕਰਨੀ ਬਹੁਤ ਸੋਹਣਾ ਪਿਆ ਯਾਰ ਹਨਾ।
ਬਹੁਤ ਸੋਹਣਾ ਟਰੈਕਟਰ, ਨਵੇਂ ਹੀ ਪਿਆ ਬਿਲਕੁਲ।
ਮਗਰਾੜਾ ਕੰਨੀਓ ਹਨਾ, ਤੇ ਨਹੀਂ ਇੱਥੇ ਜਾ ਕੇ ਮਗਰਾੜਾ ਠੱਕ ਠੱਕ ਵੱਜਣ ਲੱਗ ਗਏ ਤੇ ਆਪ ਹੀ ਹੱਲ ਹਨਾ, ਸਿਰ ਮਾਰਨ ਲੱਗ ਗਏ ਇਹਦਾ ਹਨਾ।
ਜਿੰਨਾ ਪਿਆ ਰੀਜਨਲ ਹੀ ਪਿਆ ਬਈ।
ਤੇ ਬਹੁਤ ਸੋਹਣਾ ਪਿਆ, ਮਾਡਲ ਦੇ ਹਿਸਾਬ ਨਾਲ ਹੀ ਆਪਾਂ ਗੱਲ ਕਰਦੇ ਹਾਂ ਹਨਾ।
ਮਾਡਲ ਦੇ ਹਿਸਾਬ ਨਾਲ ਬਹੁਤ ਸੋਹਣਾ ਪਿਆ ਟਰੈਕਟਰ। 2000 ਮਾਡਲ ਬਾਈ, 2,20,000 ਡਿਮਾਂਡ ਆ, 1,95,000 ਦਾ ਦੇ ਦਾਂਗੇ।
ਅੱਛਾ, 1,95,000 ਦਾ।
ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਅੱਛਾ, ਉਸ ਤੋਂ ਅੱਗੇ
ਇਸ ਤੋਂ ਬਾਅਦ ਆ ਗਿਆ ਬਈ ਥੋੜੇ ਰੁਪਈਆਂ ਵਾਲਾ, ਕਿਸੇ ਨੇ ਵੱਡਾ ਟਰੈਕਟਰ ਲੈਣਾ, ਸਟੈਂਡਰਡ 345, 7 ਮਾਡਲ ਆ, ਇੰਜਨ ਗੇਅਰ ਦਾ ਬਹੁਤ ਚੰਗਾ।
ਹਾਂ ਗੱਲ ਬਾਕੀ ਟਰੈਕਟਰ ਵੱਡਾ ਵਧੀਆ, ਓਕੇ ਹੈ।
ਹਾਂ, ਟਾਇਰ 35-40 ਪੈਸੇ ਆ।
ਅੱਛਾ, ਹਾਂ, ਟਾਇਰ ਤੁਸੀਂ ਦੇਖ ਲਓ ਨਾ, ਸਾਹਮਣੇ ਹੀ ਆਪਣੇ ਹਨਾ।
1,75,000 ਰੁਪਏ ਡਿਮਾਂਡ ਆ ਬਈ।
ਅੱਛਾ,
ਇਹ ਘੱਟ ਤੋਂ ਘੱਟ ਹੀ ਦੇ ਦਾਂਗੇ ਯਾਰ 1,45,000 ਦਾ।
ਅੱਛਾ, 1.45 ਦਾ ਹੋ ਜਾਊਗਾ।
ਛੇ ਝਿਰੀ ਆ।
ਬਾਕੀ ਇਹ ਟਰੈਕਟਰ ਐ ਦੇਖਣ ਨੂੰ ਐ ਲੱਗਦਾ ਟਰੈਕਟਰ ਤਗੜੇ ਬਹੁਤ ਆ, ਬਾਉਣ ਬੂਣ ਨੂੰ ਹਨਾ।
ਤਕੜੇ ਬਹੁਤ ਆ। ਹਾਂ, ਇੰਜਨ ਗੇਅਰ ਦਾ ਵੀ ਬਹੁਤ ਚੰਗਾ।
ਬਹੁਤ ਚੰਗਾ ਹਨਾ।
ਹਾਂ, ਬਾਕੀ ਕਿਸੇ ਨੇ ਕੋਈ ਟਰੈਟ ਵਿੱਚ ਕਟਾਉਣਾ ਉਹ ਕੱਟ ਲਾਂਗੇ ਬਈ, ਵੱਟਾ ਟਾ ਹੋ ਜਾਊਗਾ।
ਹੋ ਗਏ। ਕਿਸੇ ਵੀ ਤਰ੍ਹਾਂ ਦਾ ਟਰੈਕਟਰ ਹੋਵੇ ਆਸ਼ੇ ਤੋਂ ਲੈ ਕੇ।
ਤਸੱਲੀ ਕਰ ਲੈ ਬੰਦਾ ਘਰੇ ਆ ਕੇ ਬਾਹਲੇ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੋਊ, ਇੰਜਨ ਗੇਅਰ ਦੀ ਅਗਲੇ ਨੇ ਕਰਨੀ ਹੈ ਵੀ ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ।
ਅੱਛਾ, ਬਾਹਲੇ ਸਹੀ ਗੱਲ। ਬਾਹ ਕੇ ਤਸੱਲੀ ਹੋ ਜੂ ਤਾਂ ਅਗਲੇ ਦੀ ਹਨਾ।
ਤੇਲ ਸਾਡਾ ਹੋਊਗਾ, ਬਾਹ ਕੇ ਤਸੱਲੀ ਕਰ ਲੈ ਬਈ।
ਤੇ ਲਾਸਟ ਤੇ ਗੁਰਪਾਲ ਤੁਹਾਡੇ ਫੋਨ ਨੰਬਰ ਬਾਈ।
62835 85655 ਬਈ, 62835 85655।
ਅੱਛਾ ਅੱਛਾ, ਇਹ ਤੇਰਾ ਫੋਨ ਹੈ ਨਾ।
ਹਾਂ ਬਈ,
ਲਓ ਵੀ ਦੋਸਤੋ, ਭਰਾ ਦਾ ਆਪਣੇ ਨੰਬਰ ਆ ਗਿਆ ਤੇ ਜਿਹਨੂੰ ਵੀ ਕੋਈ ਟਰੈਕਟਰ ਪਸੰਦ ਆਉਂਦਾ ਕਾਲ ਕਰ ਲਿਓ। ਤੇ ਟਰੈਕਟਰ ਪਿੰਡ ਹੀ ਹੁੰਦੇ ਤੇਰੇ ਹਨਾ, ਸਨੋਹੇ ਹਨਾ, ਟਰੈਕਟਰ ਘਰੇ ਹੁੰਦੇ ਆ।
ਹਾਂ ਬਈ, ਘਰੇ ਹੁੰਦੇ ਆ।
ਤੇ ਵੀਡੀਓ ਵਧੀਆ ਲੱਗੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜਾ ਆਪਣਾ ਪੇਜ ਆ ਉਹਨੂੰ ਫਾਲੋ ਕਰ ਦਿਓ। ਗੁਰਪਾਲ ਧੰਨਵਾਦ।
ਠੀਕ ਆ।